ਤੈਨੂੰ ਨੀ ਕੋਈ ਇਹੋ ਜਿਹਾ ਭੈੜਾ ਸੁਪਨਾ ਆਉਂਦਾ ਕਦੇ? ਹੈਂ? ਆਇਆ ਹੋਣਾ।
ਮੈਨੂੰ ਸੁਪਨੇ ਕਿੱਥੇ ਆਉਂਦੇ ਆ ਭਤੀਜ? ਜਦੋਂ ਦਾ ਪਿੰਡ ਛੱਡ ਕੇ ਆਇਆ ਨਾ, ਕਦੇ ਉਹ ਨੀਂਦ ਹੀ ਨਹੀਂ ਆਈ ਜਿਹੜੀ ਪਿੰਡ ਦੇ ਕੋਠੇ ਤੇ ਰਾਤ ਨੂੰ ਤਾਰੇ ਗਿਣਦੇ ਹੋਏ ਆਇਆ ਕਰਦੀ ਸੀ।
ਗੱਲ ਤੇਰੀ ਸਹੀ ਹੈ ਚਾਚਾ, ਜੋ ਸੁੱਖ ਛੱਜੂ ਦੇ ਚਵਾਰੇ, ਉਹ ਬਲਖ ਨਾ ਬੁਖਾਰੇ। ਚਾਚਾ, ਆਪਾਂ ਨੂੰ ਨਾ ਗਲਤ ਤਰੀਕੇ ਨਾਲ ਕੈਨੇਡਾ ਨਹੀਂ ਆਉਣਾ ਚਾਹੀਦਾ ਸੀ। ਕਦੇ ਕਦੇ ਐਂ ਲੱਗਦਾ ਹੁੰਦਾ ਵੀ ਘਰ ਪਰਿਵਾਰ ਛੱਡ ਕੇ ਨਾ ਆਪਾਂ ਗਲਤ ਫੈਸਲਾ ਲੈ ਲਿਆ।
ਫੈਸਲੇ ਵੀ ਭਤੀਜ ਹਾਲਾਤਾਂ ਨਾਲ ਹੀ ਲੈਣੇ ਪੈਂਦੇ ਆ। ਜਦੋਂ ਪਿੰਡ 'ਚ ਰਹਿੰਦੇ ਸੀ, ਘਰ 'ਚ ਅੰਤਾਂ ਦੀ ਗਰੀਬੀ ਸੀ। ਮੈਨੂੰ ਹੁਣ ਵੀ ਯਾਦ ਹੈ, ਮਾਂ ਦੇ ਟਾਕਿਆਂ ਵਾਲਾ ਸੂਟ ਪਾਇਆ ਦੇਖ ਕੇ ਮੇਰਾ ਕਾਲਜਾ ਹੱਥਾਂ 'ਚ ਆ ਜਾਇਆ ਕਰਦਾ ਸੀ। ਫਸਲ ਦੀ ਸਾਰੀ ਕਮਾਈ ਆੜ੍ਹਤੀਏ ਕੋਲ ਚਲੀ ਜਾਂਦੀ ਸੀ। ਹਜ਼ਾਰਾਂ ਦੀ ਫਸਲ ਵੇਚ ਕੇ ਵੀ ਬਾਪੂ ਕੋਲ ਕਿਰਾਏ ਜੋਗੇ ਪੈਸੇ ਨਹੀਂ ਹੋਇਆ ਕਰਦੇ ਸੀ। ਪੈਦਲ ਤੁਰ ਕੇ ਆਇਆ ਕਰਦਾ ਸੀਗਾ ਬਾਪੂ ਮੰਡੀਓਂ ਪਿੰਡ ਨੂੰ। ਜਦੋਂ ਘਰ ਦੇ ਹਾਲਾਤ ਨਾ ਬਦਲੇ, ਫਿਰ ਵਿਆਹ ਤੋਂ 2 ਸਾਲ ਮਗਰੋਂ ਮੈਂ ਫੈਸਲਾ ਲੈ ਲਿਆ ਵੀ ਕੈਨੇਡਾ ਜਾ ਕੇ ਪੈਸੇ ਕਮਾਊਂਗਾ ਤਾਂ ਕਿ ਮਾਂ ਬਾਪ ਨੂੰ ਸੁਖੀ ਦੇਖ ਸਕਾਂ। ਪਰ ਇੱਥੇ ਆ ਕੇ ਵੀ ਮਾੜੀ ਕਿਸਮਤ ਨੇ ਪਿੱਛਾ ਨਾ ਛੱਡਿਆ। ਸਾਰੀ ਕਮਾਈ ਪੱਕਾ ਹੋਣ ਲਈ ਵਕੀਲਾਂ ਦੀ ਝੋਲੀ 'ਚ ਪਾਉਂਦਾ ਰਿਹਾ। ਅੱਜ ਫੇਰ ਐਮਬੈਸੀ ਤੋਂ ਖਬਰ ਆ ਗਈ ਕਿ 5 ਕੁ ਸਾਲ ਹੋਰ ਲੱਗਣਗੇ ਪੱਕਾ ਹੋਣ ਲਈ। ਪਤਾ ਨਹੀਂ ਸਾਲੇ 5 ਸਾਲਾਂ ਮਗਰੋਂ ਵੀ ਪੱਕਾ ਹੋਣਾ ਹੈ ਕਿ ਨਹੀਂ। ਬਸ ਐਂ ਉਡੀਕਦੇ ਉਡੀਕਦੇ ਬੇਬੇ ਬਾਪੂ ਰੱਬ ਨੂੰ ਪਿਆਰੇ ਹੋ ਗਏ। ਉਹਨਾਂ ਦੀ ਅਰਥੀ ਨੂੰ ਮੋਢਾ ਤਾਂ ਕੀ ਦੇਣਾ ਸੀ, ਮੂੰਹ ਤੱਕ ਨਹੀਂ ਦੇਖ ਸਕਿਆ ਮੈਂ ਉਹਨਾਂ ਦਾ। ਪਿਛਲੇ ਮਹੀਨੇ ਬੜੀ ਭੈਣ ਪੂਰੀ ਹੋ ਗਈ। ਸਾਲ ਕੁ ਦੀ ਸੀ ਮੇਰੀ ਗੁੱਡੋ ਜਦੋਂ ਮੈਂ ਕੈਨੇਡਾ ਆਇਆ ਸੀ। ਸਾਲ ਕੁ ਦੀ ਸੀ। ਦੇਖ ਲੈ, ਦਿਨਾਂ 'ਚ ਹੀ ਬਿਆਨ ਜੋਗੀ ਹੋ ਗਈ। ਹੁਣ ਤਾਂ ਭਤੀਜ ਪਤਾ ਨਹੀਂ ਮੈਨੂੰ ਪਛਾਣਦੀ ਵੀ ਹੋਊਗੀ ਕਿ ਨਹੀਂ। ਹੂੰ ਪੱਕਾ ਹੋਏ ਬਿਨਾਂ ਮੈਂ ਪਿੰਡ ਨਹੀਂ ਜਾ ਸਕਦਾ। ਲੋਕੀ ਕਹਿਣਗੇ ਪਤਾ ਨਹੀਂ ਕਿੱਥੋਂ ਆ ਗਿਆ ਧੱਕੇ ਧੁੱਕੇ ਖਾ ਕੇ।
ਭਤੀਜ, ਕੈਨੇਡਾ ਬੇਸ਼ੱਕ ਬਹੁਤ ਵਧੀਆ ਹੋਵੇ, ਬੜੇ ਸੁੱਖ ਹੋਣ ਇੱਥੇ, ਪਰ ਮੈਨੂੰ ਆਪਣੇ ਪਿੰਡ ਦੀ ਗਲੀਆਂ ਦਾ ਮੋਹ ਦਿਨ ਰਾਤ ਖਿੱਚਦਾ ਹੈ। ਮੈਂ ਭਤੀਜੇ ਇੱਥੇ ਨਹੀਂ, ਆਪਣੇ ਪਿੰਡ ਦੀ ਧਰਤੀ ਤੇ ਮਰਨਾ ਚਾਹੁੰਦਾ ਹੈ। ਮੈਂ ਆਪਣੇ ਪਿੰਡ ਦੀ ਧਰਤੀ ਤੇ।
ਮੈਂ ਕਹਿੰਦਾ, ਮੈਂ ਤੈਨੂੰ ਪੰਜਾਬ ਲੈ ਕੇ ਚੱਲੂ। ਜੋ ਦੁਨੀਆ ਕਹਿੰਦੀ ਹੈ ਕਹਿ ਲੈਣ ਦੇ। ਆਪਾਂ ਪੰਜਾਬ ਚੱਲਾਂਗੇ ਚਾਚਾ, ਪੰਜਾਬ ਚੱਲਾਂਗੇ ਆਪਾਂ।
ਮੈਨੂੰ ਲੈ ਚੱਲ ਭਤੀਜ, ਮੈਨੂੰ ਪੰਜਾਬ ਲੈ ਚੱਲ।
ਮੈਂ
ਓਏ ਮੇਰੇ ਵਰਗਾ ਵੀ ਕੋਈ ਅਭਾਗਾ ਨਹੀਂ ਹੋਣਾ, ਉਹ ਜਿਹੜਾ ਆਪਣੇ ਪਿੰਡ ਦੀ ਧਰਤੀ ਤੇ ਵੀ ਨਹੀਂ ਮਰ ਸਕਦਾ।
ਚਾਚਾ ਨਾ ਚਾਚਾ,
ਮੈਨੂੰ ਭਤੀਜ ਆਪਣੇ ਪਿੰਡ ਲੈ ਚੱਲ, ਮੈਂ ਇੱਥੇ ਨਹੀਂ ਮਰਨਾ ਚਾਹੁੰਦਾ।
ਆਪਾਂ ਚੱਲਾਂਗੇ ਚਾਚਾ, ਮੈਂ ਲੈ ਕੇ ਜਾਊਂ ਚਾਚਾ, ਮੈਂ ਲੈ ਕੇ ਜਾਊਂ।
ਡੈਡ, ਅੱਜ 5 ਦਿਨ ਹੋ ਗਏ।
ਹੌਸਲਾ ਰੱਖ ਪੁੱਤ, ਹੌਸਲਾ।
ਹੌਸਲਾ? ਫਸਟ ਮੌਮ, ਫਿਰ ਅਮਰ, ਹੁਣ ਮਿਰਜ਼ੇ ਦੀ ਇਹ ਹਾਲਤ, ਮੈਂ ਕਿੱਦਾਂ ਹੌਸਲਾ ਰੱਖਾਂ ਡੈਡ?
ਦਿਲ ਛੋਟਾ ਨਾ ਕਰ ਮੇਰੇ ਕੇ ਬੱਚੀਏ, ਰੱਬ ਭਲੀ ਕਰੂ।